ਸਭ ਤੋਂ ਵੱਡਾ ਜਿਹੜਾ ਮਸਲਾ ਹੈ, ਸੈਨੇਟ ਨੂੰ ਤੋੜਿਆ ਗਿਆ ਹੈ। ਸੈਨੇਟ ਹੈ, ਇਹ ਸਾਡੇ ਦੇਸ਼ 'ਚ ਇੱਕ ਵਾਹਿਦ ਯੂਨੀਵਰਸਿਟੀ ਹੈ, ਕੱਲੀ ਯੂਨੀਵਰਸਿਟੀ ਹੈ ਜਿਹੜੀ ਡੈਮੋਕ੍ਰੈਟਿਕ ਵੇ ਨਾਲ ਹੈ, ਔਰ ਇਹ ਇਹਨਾਂ ਨੂੰ ਹਜ਼ਮ ਨਹੀਂ ਹੁੰਦਾਗਾ। ਔਰ ਉਹ ਚਾਹੇ ਆ ਸੰਘੀ ਹੋਣ, ਚਾਹੇ ਉਹ ਕਾਂਗਰਸ ਵਾਲੇ ਹੋਣ, ਜੋ ਵੀ ਦਿੱਲੀ ਤੇ ਬਹਿੰਦਾ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸਾਡੇ ਹਿਸਾਬ ਨਾਲ ਚੀਜ਼ਾਂ ਹੋਣ, ਨਾ ਕਿ ਡੈਮੋਕ੍ਰੈਟਿਕ ਵੇ ਨਾਲ। ਇਹ ਬਣਦੇ ਡੈਮੋਕ੍ਰੇਸੀ ਕਰਕੇ ਆ ਤੇ ਡੈਮੋਕ੍ਰੇਸੀ ਦੇ ਹੀ ਦੁਸ਼ਮਣ ਬਣ ਜਾਂਦੇ ਆ ਬਾਅਦ ਚ। ਇੱਥੇ ਯੂਨੀਵਰਸਿਟੀ 'ਚ ਜੋ ਆਪਾਂ ਬੈਠੇ ਆ, ਤੁਸੀਂ ਖੜੇ ਹੋ, ਉਹਦੀ ਵਜ੍ਹਾ ਵੀ ਆਹੀ ਹੈ। ਇਸ ਪੰਜਾਬ ਯੂਨੀਵਰਸਿਟੀ ਇੱਕੋ ਇੱਕ ਯੂਨੀਵਰਸਿਟੀ ਹੈ। ਹੁਣ ਕੀ ਹੋਇਆ ਸੀ ਕਿ ਸੈਨੇਟ ਤੋੜ ਦਿੱਤੀ ਗਈ ਸੀ, ਆਂਦੇ ਨਹੀਂ ਜੀ, ਵੀਸੀ ਦੇ ਹਿਸਾਬ ਨਾਲ ਚੱਲੂ ਸਾਰਾ ਕੁਝ। ਮੈਨੂੰ ਲੱਗਦਾ 2 ਲੱਖ ਤੋਂ 10,000 ਤੱਕ ਤਾਂ ਸਟੂਡੈਂਟ ਹੀ ਹੈ ਨਾ ਪੰਜਾਬ ਯੂਨੀਵਰਸਿਟੀ ਦੇ ਥੱਲੇ, 200 ਕਾਲਜ ਨੇ। ਇਹਨਾਂ ਦਾ ਪ੍ਰਬੰਧਨ ਇਹ ਆਂਦੇ ਡੈਮੋਕ੍ਰੈਟਿਕ ਵੇ ਨਾਲ ਨਾ ਹੋਵੇ, ਧੱਕੇ ਨਾਲ ਹੋਵੇ, ਆਹੀ ਕੋਸ਼ਿਸ਼ ਸੀ ਨਾ। ਉਹਦੇ ਵਿੱਚ ਇੱਕ ਇਹਨਾਂ ਨੇ ਬੱਬੂ ਹੋਰ ਕੰਮ ਕੀਤਾ ਸੀ ਕਿ ਐਫੀਡੇਵਿਟ ਦਿਓ। ਤੂੰ ਵੀ ਇਸ ਯੂਨੀਵਰਸਿਟੀ 'ਚ ਪੜ੍ਹਦਾ ਰਿਹਾ, ਪਤਾ ਐਫੀਡੇਵਿਟ ਕੀ ਮੰਗਿਆ? ਆਂਦੇ ਤੁਸੀਂ ਨਹੀਂ ਨਹੀਂ, ਆਂਦੇ ਇੰਨਾ ਉੱਚੀ ਵੀ ਨਹੀਂ ਬੋਲੂਗੇ ਤੁਸੀਂ, ਨਾਰਾ ਕਿਹੜਾ ਲਾਉਂਗੇ? ਉਹ ਆਪਣੇ ਜਿਵੇਂ ਆਪਾਂ ਕਹਿੰਦੇ ਨੇ ਨਾ ਇੰਨੇ ਡੀਬੀ ਲਾ। ਹੁਣ ਦੱਸ ਇਹ ਬੱਚੇ ਵਿਚਾਰੇ ਇਹ ਵੇਖਣਗੇ ਸਾਡਾ ਡੀਬੀ ਤਾਂ ਨਹੀਂ ਵੱਧ ਗਿਆ ਕਿਤੇ ਉੱਚਾ, ਸਾਡੀ ਐਡਮਿਸ਼ਨ ਕੈਂਸਲ ਕਰ ਦੇਣਗੇ। ਇਹ ਮਤਲਬ ਕਾਨੂੰਨ ਸਕੂਲਾਂ 'ਚ ਨਹੀਂ ਯਾਰ। ਤੇ ਤੁਸੀਂ ਉਹ ਬੱਚੇ ਜਿਹੜੇ ਮੈਚਿਓਰਡ ਬੱਚੇ ਨੇ, ਜਿਨ੍ਹਾਂ ਨੇ ਦੇਸ਼ ਪ੍ਰਦੇਸ਼ ਚਲਾਉਣੇ ਆ, ਉਹਨਾਂ ਤੇ ਤੁਸੀਂ ਲਾਉਂਗੇ। ਖੈਰ, ਉਹਦੀ ਪਹਿਲੀ ਲੜਾਈ ਉਹ ਜਿੱਤ ਹੋ ਗਈ ਹੈ, ਹਨਾ? ਔਰ ਸਾਡਾ ਇੱਥੇ ਮੁੰਡਾ ਬੈਠਾ ਸੀ ਅਭਿਸ਼ੇਕ ਡਾਗਰ, ਇੱਥੇ ਹੀ ਬੈਠਾ ਸੀ ਔਰ ਉਹ ਹਰਿਆਣੇ ਤੋਂ ਸੀ ਔਰ ਸੱਤਵਾਂ ਦਿਨ ਸੀ ਨਾ ਅੱਜ, ਸੱਤਵਾਂ ਦਿਨ ਮਰਨ ਵਰਤ ਦਾ ਸੀ। ਅੱਜ ਉਹਨੂੰ ਹੁਣੇ ਇਹਨਾਂ ਨੇ ਜੂਸ ਹੀ ਪਿਆ ਨਾ, ਜੂਸ ਪਿਆਇਆ ਤੇ ਹਸਪੀਟਲ ਲੈ ਕੇ ਨਾ ਮੈਂ ਕਿਤੇ ਸਿੱਧਾ ਖਾਣ ਹੀ ਨਾ ਉੱਠ ਜੇ ਕਿਤੇ ਪਤੰਦਰ। ਤੇ ਉਹ ਪਹਿਲੀ ਜਿੱਤ ਹੋ ਗਈ ਹੈ, ਪਰ ਉਹ ਛੋਟੀ ਜਿੱਤ ਆ ਜੇ, ਨੋ ਡਾਊਟ ਜਿੱਤ ਵੱਡੀ ਹੁੰਦੀ ਹੈ, ਬਟ ਜਿਹੜੀ ਵੱਡੀ ਲੜਾਈ ਹੈ ਆਪਣੀ ਉਹ ਬਾਕੀ ਹੈ। ਔਰ ਉਹ ਲੜਾਈ ਕੀ ਹੈ ਕਿ ਜੋ ਅੱਜ ਤੋਂ 2 ਸਾਲ ਪਹਿਲਾਂ ਦਾ ਸਟੇਟਸ ਸੀ ਯੂਨੀਵਰਸਿਟੀ ਦਾ, ਉਹ ਵਾਪਸ ਆਵੇ। ਇੱਥੋਂ ਦੇ ਚੁਣੇ ਹੋਏ ਬੰਦੇ ਹੀ, ਔਰ ਚੁਣਦਾ ਕੌਣ ਹੈ? ਤੁਸੀਂ ਸਾਰੇ ਜੋ ਇੱਥੋਂ ਦੇ ਸਟੂਡੈਂਟ ਹੋ। ਆ ਵੀ one of the senate member ਹੈ ਬਿੱਲਾ ਵੀ, ਉਹਦੇ ਲਈ ਵੀ 4 ਸਾਲ ਪਹਿਲਾਂ ਇੱਕ ਸੰਘਰਸ਼ ਲੜਿਆ ਸੀ ਆਪਾਂ। ਤੋਂ ਖੈਰ ਬਾਕੀ ਕਿਉਂਕਿ ਆਪਾਂ ਸਾਰੇ ਗੱਲਾਂ ਕਰਾਂਗੇ ਇੱਕ ਡਿਬੇਟ ਵਾਂਗੂ ਵੀ, ਉਹ ਸੰਘਰਸ਼ ਬਾਕੀ ਹੈ। ਮੈਂ ਇੱਕ ਗੱਲ ਕਹਿ ਦਿਆਂ, ਉਸ ਵੱਡੇ ਸੰਘਰਸ਼ ਨੂੰ ਜਿੱਤਣ ਲਈ, ਕਿਉਂਕਿ ਉਹ ਸਾਡਾ ਕੇਂਦਰ ਸਰਕਾਰ ਨਾਲ ਹੈ ਔਰ ਆ ਪੰਜਾਬ ਵਾਲਿਆਂ ਨੂੰ ਬਹੁਤ ਡਰਾਮੇ ਕਰ ਚੁੱਕੇ ਨੇ, ਚਾਹੇ ਕੋਈ ਵੀ ਸਰਕਾਰ ਰਹੀ ਹੋਵੇ, ਅਕਾਲੀ ਬੀਜੇਪੀ ਦੀ, ਕਾਂਗਰਸ ਦੀ ਜਾਂ ਆ ਹੁਣ ਵਾਲੇ ਇਨਕਲਾਬੀਆਂ ਦੀ। ਇਹਨਾਂ ਨੇ ਸਿਰਫ ਕਹਿਣਾ ਅਸੀਂ ਮਤਾ ਪਾ ਦਿੰਨੇ ਆ, ਅਸੀਂ ਤੁਹਾਡੇ ਵਾਸਤੇ ਆ ਕੇ ਬਿਆਨ ਦੇ ਦਿੰਨੇ ਆ। ਉਹ ਬੰਦਿਓ ਰੱਬ ਦਿਓ, ਤੁਹਾਨੂੰ ਅਸੀਂ ਚੁਣਿਆ, ਅੱਗੇ ਲੱਗ ਕੇ ਲੜੋ। ਇਹ ਪੰਜਾਬ ਦੀ ਧਰੋਹਰ ਆ ਯੂਨੀਵਰਸਿਟੀ।
ਔਰ ਜਿਵੇਂ ਇਹਨਾਂ ਨੇ ਕਿਹਾ ਕਿ ਪੰਜਾਬ ਦੀ ਤਾਂ ਹੈ ਹੀ ਹੈ ਧਰੋਹਰ, ਨਾਲ ਨਾਲ ਹਿਮਾਚਲ ਤੇ ਹਰਿਆਣੇ ਦੇ ਬੱਚੇ ਵੀ ਇੱਥੇ ਪੜ੍ਹਦੇ ਨੇ। ਤਾਂ ਅਸੀਂ ਸਾਰਿਆਂ ਨੂੰ ਕਵਾਂਗੇ ਕਿ ਡਟ ਕੇ ਸਾਥ ਦਿਓ ਜੇ ਯੂਨੀਵਰਸਿਟੀ ਬਚਾਉਣੀ ਹੈ। ਔਰ ਮੈਂ ਇਸ ਫਰਜ਼ੀ ਕਹਿ ਲਓ ਜਾਂ ਜੋ ਵੀ ਕਹਿ ਲਓ, ਇਹ ਜਿੰਨੇ ਵੀ ਪੋਲੀਟੀਸ਼ੀਅਨ ਨੇ ਇਸ ਯੂਨੀਵਰਸਿਟੀ ਚੋਂ ਵੀ ਪੜ੍ਹ ਕੇ ਗਏ ਨੇ, ਬੰਦੇ ਦੇ ਪੁੱਤ ਬਣ ਕੇ ਨਾਲ ਲੱਗੋ ਸਾਰਿਆਂ ਦੇ। ਔਰ ਜਿੱਥੇ ਬੈਠਣਾ ਪੈਂਦਾ ਹੈ, ਜੇ ਐਜੂਕੇਸ਼ਨ ਮਿਨਿਸਟਰੀ ਅੱਗੇ ਬੈਠੋ ਦਿੱਲੀ ਜਾ ਕੇ, ਚਾਂਸਲਰ ਆਪਣਾ ਉਪ ਰਾਸ਼ਟਰਪਤੀ ਹੈ ਨਾ, ਬੈਠੇ ਸਾਹਮਣੇ ਸਰਕਾਰ, ਸਾਰਾ ਪੰਜਾਬ, ਹਰਿਆਣਾ, ਹਿਮਾਚਲ ਬੈਠਣਗੇ ਨਾਲ ਆ ਕੇ। ਤੇ ਜੇ ਨਹੀਂ ਤਾਂ ਡਰਾਮੇ ਨਾ ਕਰੋ। ਉਹਦੇ ਲਈ 10 ਤਰੀਕ ਨੂੰ, ਆਹ 10 ਤਰੀਕ ਨੂੰ ਇਕੱਠ ਰੱਖਿਆ ਗਿਆ ਯੂਨੀਵਰਸਿਟੀ, ਔਰ ਇਹ ਯੂਨੀਵਰਸਿਟੀ ਬੰਦ ਹੋਊਗੀ। ਔਰ ਅਸੀਂ ਯੂਨੀਅਨਾਂ ਨੂੰ, ਸਾਰੀਆਂ ਯੂਨੀਅਨਾਂ ਨੂੰ, ਇਹ ਸਾਰੇ ਮੁੰਡੇ ਮਿਲਣ ਵੀ ਜਾਣਗੇ, ਇਹਨਾਂ ਦੀ ਕਮੇਟੀ। ਅਸੀਂ ਆਹਨੇ ਆ ਆਓ, ਤੁਸੀਂ ਨਹੀਂ ਤੇ ਤੁਹਾਡੇ ਬੱਚੇ ਨੇ ਇੱਥੇ, ਤੇ ਜੇ ਤੁਹਾਡੀ ਪਹਿਚਾਨ ਖੋਹ ਲਈ ਤੇ ਤੁਹਾਡੇ ਬੱਚੇ ਤੁਹਾਡੇ ਸੰਘਰਸ਼ ਨੂੰ ਅੱਗੇ ਲਿਜਾ ਸਕਣਗੇ? ਨਹੀਂ ਨਾ, ਤਾਂ ਫਿਰ ਆਓ ਇੱਥੇ। ਔਰ ਚੰਡੀਗੜ੍ਹ ਯੂਨੀਵਰਸਿਟੀ ਤਾਂ ਇਹ ਵੀ ਬੰਦ ਕਰ ਲੈਣਗੇ, ਉਸ ਦਿਨ ਚੰਡੀਗੜ੍ਹ ਬੰਦ ਹੁੰਦਾ ਨਜ਼ਰ ਆਉਣਾ ਚਾਹੀਦਾ ਹੈ, ਜੇ ਆਉਂਗੇ ਤੁਸੀਂ ਤਾਂ। ਔਰ ਇਹ ਸਾਨੂੰ ਉਮੀਦ ਨਹੀਂ, ਸਾਨੂੰ ਯਕੀਨ ਹੈ ਕਿ ਤੁਸੀਂ ਆਉਂਗੇ। ਹੁਣ ਅਸੀਂ ਇੱਕ ਥੋੜ੍ਹੀ ਜਿਹੀ ਚਰਚਾ ਕਰਾਂਗੇ। ਬੱਬੂ ਵੀ ਬੈਠਾ ਹੈ ਕਿਉਂਕਿ ਇਸੇ ਯੂਨੀਵਰਸਿਟੀ ਦਾ ਪ੍ਰੋਡਕਟ ਹੈ ਇਹ। ਇਹ ਵੱਖਰੀ ਗੱਲ ਹੈ, ਪੜ੍ਹਨ ਚ ਨਹੀਂ ਸੀਗਾ, ਇਹ ਗਾਉਣ ਚ ਸੀਗਾ। ਇੱਕ ਨਾ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ। ਮੈਂ ਤੇ ਬੱਬੂ ਨਾ ਅਸੀਂ ਤੁਰੇ ਫਿਰੀਏ ਬੰਬੇ, ਉੱਥੇ ਨਾ ਸਾਨੂੰ ਇੱਕ ਬੰਦਾ ਮਿਲ ਗਿਆ ਤੇ ਉਹ ਇੱਥੇ ਯੂਨੀਵਰਸਿਟੀ ਦਾ ਪੜ੍ਹਿਆ ਸੀ ਤੇ ਉਹ ਵਿਚਾਰਾ ਇੱਕ ਨੌਕਰੀ ਕਰਦਾ ਸੀ ਔਰ ਸਾਰਾ ਟਾਈਮ ਪੜ੍ਹਨ ਚ ਲੱਗਿਆ ਰਹਿੰਦਾ ਸੀ। ਇਹਦਾ ਗਲਤ ਮੈਸੇਜ ਨਾ ਸਮਝਿਓ ਜੇ। ਤਾਂ ਉਹ ਆ ਕੇ ਆਂਹਦਾ ਨਾ, ਇਹਨੂੰ ਪੁੱਛਦਾ ਕਿ ਬੱਬੂ ਤੂੰ ਕਿੱਥੇ ਆ ਠਹਿਰਿਆ? ਕਹਿੰਦਾ ਯਾਰ ਆ ਇੱਥੇ ਟੀ ਸੀਰੀਜ਼ ਵਾਲਿਆਂ ਦਾ ਬੰਗਲਾ ਜਿਹਾ, ਮੈਂ ਉਹਦੇ ਚ ਆ। ਤਾਂ ਉਹਨੇ ਨਾ ਮੱਥੇ ਤੇ ਹੱਥ ਮਾਰਿਆ, ਕਹਿੰਦਾ ਜਦੋਂ ਤੁਸੀਂ ਉੱਥੇ ਯੂਨੀਵਰਸਿਟੀ ਚ ਗਾਉਂਦੇ, ਲਫੰਡਰੀਆਂ ਕਰਦੇ ਹੁੰਦੇ ਸੀ, ਸਾਨੂੰ ਲੱਗਦਾ ਹੁੰਦਾ ਸੀ ਲੈ ਵੀ ਇਹ ਬਾਅਦ ਚ ਪਛਤਾਉਣਗੇ ਤੇ ਅਸੀਂ ਬੰਗਲਿਆਂ ਚ ਹੋਵਾਂਗੇ। ਆਂਹਦਾ ਅਸੀਂ ਉਹੀ ਪਛਤਾਈ ਜਾਂਦੇ, ਤੂੰ ਫੇਰ ਬੰਗਲੇ 'ਚ ਬੈਠਾ। ਸੋ ਖੈਰ, ਇਹ ਮੈਸੇਜ ਉਹ ਨਹੀਂਗਾ ਕਿ ਤੁਸੀਂ ਵੀ ਉਹ ਕਰਨ ਲੱਗ ਜਾਓ। ਇਹਦਾ ਮਤਲਬ ਇਹ ਹੈ ਕਿ ਆਪਾਂ ਆਪਦਾ ਕੰਮ ਕਰੀਏ, ਇਸ ਯੂਨੀਵਰਸਿਟੀ ਦੀ ਲੜਾਈ ਨੂੰ ਜਿੱਤਿਆ ਜਾਵੇ ਔਰ ਨਾਲ ਨਾਲ ਅਸੀਂ ਜਾਬਤੇ 'ਚ ਰਹਿਣਾ ਹੈ, ਕਿਉਂਕਿ ਅਸੀਂ ਹਰ ਰੋਜ਼ ਸੰਘਰਸ਼ 'ਚ ਹੁੰਦੇ ਹਾਂ, ਸਾਡਾ ਇਹ ਐਕਸਪੀਰੀਅੰਸ ਹੈ, ਜਾਬਤੇ 'ਚ ਰਹਿਣਾ ਹੈ।
ਹਾਂਜੀ, 10 ਤਾਰੀਖ ਨੂੰ ਕਿਆ ਕਿਆ ਹੈਗਾ, ਇੱਕ ਵਾਰੀ ਉਹ ਜ਼ਰੂਰ ਰਿਪੀਟ
10 ਤਰੀਕ ਨੂੰ ਜਨਾਬ ਵੱਡਾ ਇਕੱਠ ਹੋਊਗਾ। ਉਸ ਤੋਂ ਇਲਾਵਾ ਉਹਦੀਆਂ ਡਿਟੇਲਸ ਕੀ ਹੋਣਗੀਆਂ, ਉਸ ਤੋਂ ਪਹਿਲਾਂ ਕੀ ਕੀਤਾ ਜਾਊਗਾ, ਉਹ ਸਭ ਇਹ ਅੱਗੇ ਪ੍ਰੈਸ ਕਾਨਫਰੰਸ ਕਰਨਗੇ, ਸਾਰੇ ਇਹਨਾਂ ਦੀ ਕੌਂਸਲ ਕਰੂਗੀ ਔਰ ਉਹ ਤੁਹਾਨੂੰ ਡਿਟੇਲ ਦੱਸੂਗੀ। ਬਟ ਉਹਦਾ ਮੇਨ ਮੁੱਦਾ ਜਿਹੜਾ 10 ਤਰੀਕ ਨੂੰ ਇਹ ਯੂਨੀਵਰਸਿਟੀ ਬੰਦ ਵੀ ਹੋਊਗੀ ਔਰ ਇਹ ਭਰੀ ਵੀ ਜਾਊਗੀ ਔਰ ਸਾਡੀ ਕੋਸ਼ਿਸ਼ ਹੈ ਕਿ ਸਾਰੇ ਚੰਡੀਗੜ੍ਹ ਨੂੰ ਨਜ਼ਰ ਆਵੇ ਔਰ ਚੰਡੀਗੜ੍ਹ ਨੂੰ ਨਹੀਂ, ਪੰਜਾਬ ਨੂੰ ਔਰ ਪੂਰੇ ਪੰਜਾਬੀ ਜਗਤ ਨੂੰ, ਹਰਿਆਣੇ ਔਰ ਹਿਮਾਚਲ ਨੂੰ ਵੀ, ਕਿਉਂਕਿ ਉਹ ਖੁਦ ਭਰਨ ਵਾਲਿਆਂ ਚ ਹੋਣਗੇ। ਇਹ ਕੰਮ ਹੋਣ ਜਾ ਰਿਹਾ। ਅਗਲੀ ਗੱਲ ਖੋਲ੍ਹਦੇ ਹਾਂ।
ਜੋ ਇਹਨਾਂ ਨੇ ਇਹ ਕੀਤਾ ਹੈ, ਤੈਨੂੰ ਕੀ ਲੱਗਦਾ ਕਿਉਂ ਕੀਤਾ ਅਸ਼ਮੀਤ ਇਹਨਾਂ ਨੇ? ਕੀ ਕਾਰਨ ਹੈ ਕਿ ਇਹ ਕਹਿਣਾ ਚਾਹੁੰਦੇ ਦੇਖੋ ਜੀ ਇੰਨੀ ਕੁ ਗੱਲ ਤਾਂ ਅਸੀਂ ਕਰਤੀ, ਜਾਂ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਲਓ ਜੀ ਇਹਨਾਂ ਦੀ ਲੜਾਈ ਤਾਂ ਖਤਮ ਹੋ ਗਈ, ਹੁਣ ਇਹ ਵੀ ਬੈਠੇ ਆ, ਜਾਂ ਡਰ ਗਏ ਨੇ? ਕੀ ਗੱਲ ਹੈ, ਤੁਹਾਨੂੰ ਕੀ ਲੱਗਦਾ?
ਇਹਦੇ ਵਿੱਚ ਜੀ ਸਾਨੂੰ ਇਹ ਲੱਗਦਾ ਜਿਹੜੀ ਬੀਜੇਪੀ ਆਰਐਸਐਸ ਦੀ ਨੀਤੀ ਆ ਨਾ, ਜਿਹੜੀ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਲਾਗੂ ਕਰ ਰਹੇ ਆ, ਉਹੀ ਨੀਤੀ ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਲਾਗੂ ਕਰਨੀ ਆ। ਤੁਸੀਂ ਦੇਖੋ ਉਹਨਾਂ ਨੇ ਜਿੰਨੇ ਫੈਸਲੇ ਲੈਣੇ ਹੁੰਦੇ ਆ, ਮੰਨ ਲਓ ਉਹਨਾਂ ਨੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨਾ, ਕਿਉਂਕਿ 40% ਜਿਹੜੀ ਫੰਡਿੰਗ ਆ ਪੰਜਾਬ ਸਰਕਾਰ ਦਿੰਦੀ ਆ, 60% ਸੈਂਟਰ ਤੋਂ ਆਉਂਦੀ ਆ। ਮੰਨ ਲਓ ਹਾਂ 200 ਜਿਹੜੇ 202 ਕਾਲਜ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਆ ਪੰਜਾਬ ਦੇ, ਉਹਨਾਂ ਦਾ ਵੀ ਜਿੰਨਾ ਪੈਸਾ ਸਾਰਾ ਪੰਜਾਬ ਤੋਂ ਪੰਜਾਬ ਯੂਨੀਵਰਸਿਟੀ ਨੂੰ ਆਉਂਦਾ। ਮੰਨ ਲਓ ਉਹਨਾਂ ਨੇ ਜੇ ਕੁਝ ਵੀ ਕਰਨਾਗਾ, ਉਹਨਾਂ ਨੂੰ ਇੱਕ ਰਾਹ ਪੱਧਰਾ ਚਾਹੀਦਾਗਾ ਜਿੱਥੇ ਉਹਨਾਂ ਦੀ ਜਿਹੜੀ ਡਿਸੀਜਨ ਮੇਕਿੰਗ ਆ ਉਹਨਾਂ ਨੂੰ ਈਜ਼ੀ ਹੋ ਜੇ। ਅੱਜ ਜੇ ਪੰਜਾਬ ਯੂਨੀਵਰਸਿਟੀ ਦੀ 91 ਮੈਂਬਰੀ ਸੈਨੇਟ ਹੈਗੀ ਆ, ਉਹਦੇ ਵਿੱਚ ਜੇ ਕੁਝ ਵੀ ਮਤਾ ਲੈ ਕੇ ਆਉਣਾਗਾ, ਉਹਦੇ ਵਿੱਚ ਡਿਸਕਸ਼ਨ ਹੁੰਦੀ ਆ, ਡਿਬੇਟ ਹੁੰਦੀ ਆ, ਉਹਦੇ ਵਿੱਚ ਸਾਡੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ, ਜਿਹਦੇ ਵਿੱਚੋਂ 15 ਜਿਹੜੇ ਗ੍ਰੈਜੂਏਟ ਕਨਸਟੀਟਿਊਂਸੀ ਚ ਆਉਂਦੇ ਆ, ਇਲੈਕਟ ਹੋ ਕੇ ਆਉਂਦੇ ਆ। ਫਿਰ ਪੰਜਾਬ ਦੇ ਕਾਲਜਾਂ ਦੇ ਪ੍ਰਿੰਸੀਪਲ ਇਲੈਕਟ ਹੋ ਕੇ ਆਉਂਦੇ ਆ, ਉੱਥੋਂ ਦੇ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਆ ਜਿਹੜੇ, ਉਹ ਇਲੈਕਟ ਹੋ ਕੇ ਆਉਂਦੇ ਆ, ਚੁਣ ਕੇ ਆਉਂਦੇ ਆ ਇੱਥੇ। ਉਹ ਕੋਈ ਵੀ ਜਿਹੜਾ ਪੰਜਾਬ ਦੇ ਹਿੱਤਾਂ ਦੇ ਅਗੇਂਸਟ ਜੇ ਕੋਈ ਵੀ ਫੈਸਲਾ ਹੁੰਦਾਗਾ, ਉਹ ਜਿਹੜੇ ਲੋਕ ਆ ਉਹ ਪੰਜਾਬ ਦੇ ਨਾਲ ਹਿੱਕ ਡਾ ਕੇ ਖੜਦੇ ਆ, ਉਹ ਫੈਸਲਾ ਨਹੀਂ ਪਾਸ ਹੁੰਦਾ। ਅੱਜ ਜੇ ਇਹਨਾਂ ਨੇ ਬੀਜੇਪੀ ਆਰਐਸਐਸ ਨੇ ਕੋਈ ਆਪਦੀ ਨੀਤੀ ਲੈ ਕੇ ਆਉਣੀ ਆ, ਉਹਦੇ ਵਾਸਤੇ ਰਾਹ ਪੱਧਰਾ ਕਰਕੇ ਜਿਹੜੀ 91 ਮੈਂਬਰ ਬਾਡੀ ਆ ਉਹਨੂੰ ਖਤਮ ਕਰ ਦਿੱਤਾਗਾ। ਉਹਦੀ ਜਗ੍ਹਾ ਤੇ 31 ਮੈਂਬਰੀ ਇੱਕ ਬਾਡੀ ਲੈ ਕੇ ਆਇਆ, ਜਿਹਦੇ ਵਿੱਚ ਜਿਹੜੀ 15 ਜਿਹੜੇ ਗ੍ਰੈਜੂਏਟ ਕਨਸਟੀਟਿਊਂਸੀ ਆ ਉਹ ਬਿਲਕੁਲ ਹੀ ਖਤਮ ਕਰਤੀ ਆ। ਅਸਲ ਦੇ ਵਿੱਚ ਜੇ ਕੋਈ ਸਾਡੇ ਵਾਸਤੇ ਸਟੈਂਡ ਲੈਂਦਾ ਨਾ, ਉਹੀ ਲੈਂਦੇ ਹੁੰਦੇ ਜਿਹੜੇ ਚੁਣ ਕੇ ਆਉਂਦੇ ਆ, ਇਲੈਕਟ ਹੋ ਕੇ ਆਉਂਦੇ, ਕਿਉਂਕਿ ਉਹਨਾਂ ਨੇ ਲੋਕਾਂ ਨੂੰ ਵੀ ਬਾਅਦ ਚ ਜਵਾਬਦੇਹੀ ਹੁੰਦੇ ਆ।
ਨਹੀਂ, ਆ ਬੈਠਾ ਆਪਾਂ ਨੂੰ ਜਵਾਬਦੇਹੀ ਸੀਗਾ, ਵਨ ਆਫ the senate member ਸੀ।
ਹਾਂ, ਜਵਾਬਦੇਹੀ ਹੁੰਦੇ ਆ, ਉਹ ਚੁਣ ਕੇ ਆਉਂਦੇ ਆ। ਜਿਹੜੇ ਨੋਮੀਨੇਟ ਹੋ ਕੇ ਆਉਂਦੇ ਆ, ਸਿਲੈਕਟ ਹੋ ਕੇ ਆਉਂਦੇ ਆ, ਉਹ ਸਰਕਾਰਾਂ ਮੂਹਰੇ ਝੁਕਦੇ ਆ, ਹੁੰਦੇ ਨਹੀਂ।
ਔਰ ਉਹ ਇੱਥੇ ਹੁੰਦੇ ਹੀ ਨਹੀਂ, ਉਹ ਤਾਂ ਪਤਾ ਨਹੀਂ ਕਿੱਥੋਂ ਆਉਂਦੇ ਨੇ,
ਹਾਂ, ਕਿੱਥੋਂ ਆਉਂਦੇ ਆ, ਝੁੱਕ ਕੇ ਆਉਂਦੇ ਆ।
ਪੰਜਾਬ ਸਰਕਾਰ ਦੇ ਦੋ ਨੋਮੀਨੇਟਡ ਮੈਂਬਰ ਆ, ਉਹ ਅੱਜ ਤੱਕ ਮੀਟਿੰਗ 'ਚ ਨਹੀਂ ਆਏ।
ਹਾਂ,
ਆਉਂਦੇ ਨਹੀਂ ਸੈਨੇਟ 'ਚ ਕੋਈ ਪਤਾ ਹੀ ਨਹੀਂ ਹੁੰਦਾ।
ਕੋਈ ਆਇਆ ਮੀਟਿੰਗ 'ਚ? ਕੋਈ ਕਿਸੇ ਨੇ ਮੀਟਿੰਗ ਲਈ ਆ ਵੇਖੋ ਤੁਸੀਂ, ਸੀਐਮ ਨਹੀਂ, ਐਮਐਲਏ ਕਹਿਣ ਡਿਆ, ਐਮਐਲਏ ਵੱਲੋਂ ਕਹਿਣ ਡਿਆ ਵਾ,
ਚਾਰ ਸੀਐਮ ਚਾਰ ਦੋ ਐਮਐਲਏ, ਕਿਉਂਕਿ
ਬਾਈ ਜੀ, ਲੱਡੂ ਵੇਚਣ ਵਾਲੇ ਨੇ ਤਾਂ ਯੂਨੀਵਰਸਿਟੀ ਖੋਲ ਲਈ, ਜਿਨ੍ਹਾਂ ਦਾ ਜਲੰਧਰ ਕੰਮ ਸੀਗਾ ਲੱਡੂਆਂ।
ਮੈਂ ਐਜੂਕੇਸ਼ਨ ਮਿਨਿਸਟਰ ਨਹੀਂ, ਐਮਐਲਏ ਦੀ ਗੱਲ ਕਰ ਰਿਹਾ।
ਮੇਰੀ ਗੱਲ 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 ਤੁਸੀਂ ਆਹ ਦੇਖੋ, ਰਾਜ ਸਭਾ ਮੈਂਬਰ ਉਹਨੂੰ ਲਾਇਆ ਜਿਹੜਾ ਕਾਰ ਸੇਲ ਪਰਚੇਜ਼ਿੰਗ ਦਾ ਕੰਮ ਕਰਦਾ ਸੀ, ਰਾਜ ਸਭਾ ਉਹਨੂੰ ਲਾਇਆ।
ਹੁਣ ਤਾਂ ਉਹ ਰਾਜ ਸਭਾ ਦਾ ਹੀ ਮੈਂਬਰ ਬਣ ਗਿਆ।
ਘੱਟੋ ਘੱਟ 500-700 ਕਰੋੜ ਰੁਪਇਆ ਛਮਾਹੀ ਦਾ ਕਮਾਉਂਦੇ ਆ ਉਹ। ਮੇਨ ਮੋਟਿਵ ਕੀ ਆ? ਇੱਥੇ 2500 ਰੁਪਏ ਚ ਬੰਦਾ ਐਮਏ ਕਰ ਜਾਂਦਾ, ਉੱਥੇ 2 ਲੱਖ ਰੁਪਏ ਦੇ ਕੇ ਤਾਂ ਗੇਟ 'ਚ ਐਂਟਰ ਹੁੰਦਾਗਾ।
ਹਾਂ,
ਐਜੂਕੇਸ਼ਨ ਸਭ ਤੋਂ ਵੱਡਾ ਧੰਦਾ, ਨਾਲੇ ਧੰਦਾ ਤੇ ਨਾਲੇ ਪੁੰਨ।
ਪ੍ਰਾਈਵੇਟਾਈਜੇਸ਼ਨ।
ਠੀਕ ਹੈ ਜੀ, ਕਿਸੇ ਤਰੀਕੇ ਨਾਲ ਇਹਨੂੰ ਕਿਵੇਂ ਬੰਦ ਕਰਨਾਗਾ। ਦੂਜੀ ਗੱਲ, ਪੰਜਾਬ ਦਾ ਸਿਰ ਹੈ ਚੰਡੀਗੜ੍ਹ, ਸਾਡਾ ਤਾਜ ਹੈ ਚੰਡੀਗੜ੍ਹ। ਯੂਨੀਵਰਸਿਟੀ ਲਾਹੌਰ ਤੋਂ ਲਿਆ ਕੇ ਇੱਥੇ ਵਸਾਈ ਹੈ। 200 ਕਾਲਜ ਤੇ 1.5 ਲੱਖ ਬੱਚਾ ਕੋਰਸਪੋਂਡੈਂਸ ਤੇ ਪ੍ਰਾਈਵੇਟ ਰਾਹੀਂ ਪੜ੍ਹਦਾਗਾ।
ਜਿਹੜਾ ਬੱਚਾ ਕੋਈ ਡਿਊਟੀ ਜਾਂਦੀ, ਤੀਵੀਂ ਮੁੰਡਾ ਜਿਹੜਾ ਕਹਿੰਦਾ ਮੈਂ ਐਮਏ ਕਰਨੀ ਜਾਂ ਉਹ ਅਗਲਾ 2500 3000 ਰੁਪਏ ਦੇ ਕੇ ਪੜ੍ਹ ਲੈਂਦਾ ਹੈਗਾ। ਉਹ ਸੋਚਦੇ ਕਿ ਕਿੱਦਾਂ ਬੰਦੇ ਇਹਨੂੰ ਆਪਾਂ ਰੋਕੀਏ। ਡੀਸੈਂਟਰਲਾਈਜ਼ ਕਰ ਰਹੇ ਆ ਹੌਲੀ ਹੌਲੀ ਜਿਹੜਾ ਹੈਗਾ ਪੰਜਾਬ ਨੂੰ ਯੂਨੀਅਨ ਟੈਰੀਟਰੀ ਵੱਲ। 5 ਕਿਲੋਮੀਟਰ ਹੁੰਦਾ ਸੀ ਬੀਐਸਐਫ ਦਾ ਦਾਇਰਾ, 50 ਕਿਲੋਮੀਟਰ ਕੀਤਾ। ਬੀਬੀਐਮਬੀ ਤੋਂ ਹੱਕ ਖੋਇਆ। ਜਦੋਂ ਕਿਸਾਨ ਅੰਦੋਲਨ ਹੋਇਆ, ਉਹ ਵੀ ਸਾਡੇ ਸਿਰ ਤੇ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ। ਇਹ ਵੀ ਸਿਰ ਤੇ ਜੁੱਤੀ ਹੈ ਤੇ ਇਹਨਾਂ ਨੂੰ ਆਪਾਂ ਨੂੰ ਜੁੱਤੀ ਲੈ ਕੇ ਟੱਕਰਨਾ ਪੈਣਾਗਾ ਜੀ। ਇਹਨਾਂ ਨੂੰ ਤਕੜੇ ਹੋ ਕੇ ਟੱਕਰਨਾ ਪੈਣਾ।
ਆ ਇੱਕ ਗੱਲ ਆ ਜਿਹੜੀ ਗੱਲ ਕਹੀ ਨਾ, ਇੱਕ ਗੱਲ ਕਹਿ ਦਵਾਂ, ਗੱਲ ਕਹੀ ਆ ਔਰ ਕਿਉਂਕਿ ਪੰਜਾਬ ਦੀ ਗੱਲ ਚੱਲ ਪਈ, ਬੀਐਸਐਫ ਦੀ ਗੱਲ ਹੋਈ ਆ। ਪਹਿਲਾਂ 5 ਕਿਲੋਮੀਟਰ ਸੀ, ਫਿਰ ਇਹਨਾਂ ਨੇ ਵਧਾ ਕੇ ਕਰਤਾ, ਹੁਣ 50 ਤੱਕ ਹੈ ਨਾ।
50 ਕਰ।
ਪਤਾ 50 ਕਿਉਂ ਕੀਤਾ ਸੀ?
50 ਕਰ
ਆਂਦੇ ਜੀ ਡਰੋਨ 50 ਕਿਲੋਮੀਟਰ ਤੱਕ ਚਲੇ ਜਾਂਦੇ ਆ ਨਾ, ਹੁਣ ਤਾਂ ਡਰੋਨ ਦਿੱਲੀ ਤੱਕ ਚਲੇ ਜਾਂਦੇ, ਫਿਰ ਸਾਰਾ ਹੀ ਕਰ ਦਿਓ।
ਚੱਲ ਜਾਂਦੇ ਸਾਰੇ ਕਰ ਦੋ।
ਬਾ ਹੁਣ ਸਾਰਾ ਇਹ ਫੌਜ ਦੇ ਹਵਾਲੇ ਹੋ ਜੂ ਜਾਂ ਬੀਐਸਐਫ ਦੇ। ਇਹ ਬਹਾਨੇ ਹੁੰਦੇ ਇਹਨਾਂ ਦੇ। ਤਾਂ ਉਹ ਗੱਲ ਜ਼ਰੂਰੀ ਹੈ ਕਿ ਤਾਜ ਹੈ ਔਰ ਸਾਡੀ ਯੂਨੀਵਰਸਿਟੀ ਧਰੋਹਰ ਹੈ, 1882 ਦੀ ਹੈ ਇਹ। ਦੋ ਯੂਨੀਵਰਸਿਟੀਆਂ ਸੀ ਹਿੰਦੁਸਤਾਨ, ਜਿਨ੍ਹਾਂ ਚੋਂ ਇੱਕ ਇਹ ਸੀ, ਪੰਜਾਬ ਦੇ ਨਾਂ ਤੇ ਹੈ।
ਪਰ ਇੱਕ ਗੱਲ ਆ ਵੀ ਏ ਵੀ ਪਹਿਲੋਂ ਬੀਬੀਐਮਬੀ ਗਿਆ, ਚੰਡੀਗੜ੍ਹ ਗਿਆ, ਪੰਜਾਬ ਦੇ ਪਾਣੀ ਗਏ, ਸਾਰੇ ਗਏ ਤੇ ਲੀਡਰਾਂ ਦਾ ਕੀ ਸਟੈਂਡ ਹੁੰਦਾ ਸੀ? ਟਵੀਟ ਕਰਤਾ, ਬਿਆਨ ਦੇਤਾ। ਤੇ ਹੁਣ ਵੀ ਇਹੀ ਕੰਮ ਨਾ ਰਵੇ। ਮੈਂ ਸਾਰੇ ਪੰਜਾਬ ਦੇ ਲੀਡਰਸ਼ਿਪ ਨੂੰ, ਜਿਹੜੇ ਕੋਈ ਪੋਲੀਟੀਕਲ ਐਕਟਿਵ ਨੇ ਜਾਂ ਸੋਸ਼ਲੀ ਐਕਟਿਵ ਨੇ, ਕਿਸਾਨ ਜਥੇਬੰਦੀਆਂ, ਕੱਲਾ ਕੋਈ ਇਹ ਗੱਲ ਨਾ ਸਮਝੇ ਵੀ ਬਿਆਨ ਦੇ ਕੇ, ਟਵੀਟ ਕਰਕੇ ਇਹ ਮਸਲਾ ਹੱਲ ਹੋ ਜਾਣਾ।
ਈਵਨ ਮਤਾ ਪਾ ਕੇ
ਉਹ ਮਤਾ ਪਾ ਕੇ ਉਹਦੇ ਦੁੱਖ ਹੀ ਆਉਣਗੇ। ਪਹਿਲਾਂ ਵੀ ਇਹ ਦੁੱਖ ਹੀ ਆਏ ਨੇ ਵੀ ਕੱਲੇ ਬਿਆਨਾਂ ਤੱਕ ਇੱਥੇ ਗਰਾਊਂਡ 'ਤੇ ਉਤਰਨਾ ਪੈਣਾ। ਇੱਥੇ ਪਿੰਡਾਂ ਦੇ ਵਿੱਚੋਂ, ਆਪਣੀ ਕਨਸਟੀਟੂਐਂਸੀਆਂ ਦੇ ਵਿੱਚੋਂ ਬੰਦੇ ਲੈ ਕੇ ਆਓ, ਪੰਜਾਬ ਦੇ ਵਿੱਚ ਪੂਰਾ ਮਾਹੌਲ ਬਣਾਓ ਤਾਂ ਕਿ ਸੈਂਟਰ ਨੂੰ ਪਤਾ ਲੱਗੇ ਵੀ ਪੰਜਾਬ ਇਕੱਠਾ, ਜਿਵੇਂ ਕਿਸਾਨੀ ਅੰਦੋਲਨ 'ਚ ਹੋਇਆ।
ਐਮਐਲਏ।
ਜੇ ਇਕੱਲੇ ਬਿਆਨਾਂ ਤੱਕ ਹੋਇਆ, ਸਾਨੂੰ ਜਿੱਥੇ ਮਿਲੋਗੇ ਅਸੀਂ ਤੁਹਾਨੂੰ ਫੜ ਲਾਂਗੇ ਵੀ ਤੁਸੀਂ ਸਾਰਾ ਕੁਝ ਸਾਡਾ ਗਵਾਇਆ, ਜੋ ਜ਼ਿੰਮੇਵਾਰ ਵੀ ਤੁਸੀਂ ਹੋਵੋਗੇ। ਹੁਣ ਇਹ ਤੈਅ ਕਰ ਲਓ ਵੀ ਇਕੱਲੇ ਬਿਆਨ ਹੀ ਇਕੱਲੇ ਦੇਣੇ ਆ ਵੀ ਬੀਬੀਐਮਬੀ ਗਿਆ ਤੇ ਯੂਨੀਵਰਸਿਟੀ ਗਿਆ, ਆਹ ਵਾਲੀ ਗੱਲ ਕਹਿਣੀ ਆ ਜਾਂ ਬਚਾਣੀ ਆ? ਜੇ ਬਚਾਣੀ ਆ ਤੇ ਮੂਵਮੈਂਟ ਆ ਕੇ ਬੱਚਿਆਂ ਦੇ ਨਾਲ ਖੜ ਕੇ ਲੜੋ, ਨਹੀਂ ਤੇ ਜ਼ਿੰਮੇਦਾਰ ਤੁਸੀਂ ਹੋਵੋਗੇ ਤਾਂ ਪੰਜਾਬ ਨੇ ਕਿਸੇ ਨੂੰ ਮਾਫ ਨਹੀਂ ਕਰਨਾ।
ਇੱਕ ਤੁਸੀਂ ਹੋਰ ਸੋਚ ਲਓ, ਜੇ ਇਹਨਾਂ ਨੇ ਨਾ ਕੀਤਾ ਫਿਰ ਆਪਾਂ ਇਹਨਾਂ ਨਾਲ ਕੀ ਕਰਨਾ, ਇਹ ਵੀ ਸੋਚ ਲਿਓ।
ਇਹ ਵੀ ਸੋਚੋ।
ਇਹ ਜ਼ਰੂਰ
ਸੰਘਰਸ਼ ਦੀ ਰੂਪਰੇਖਾ ਤਾਂ ਤੁਸੀਂ ਤੈਅ ਕਰਨੀ ਹੈ, ਬਾਕੀ ਸਾਰੇ ਅਸੀਂ ਤਾਂ ਤੁਹਾਡੇ ਨਾਲ ਹੈ, ਕਿਉਂਕਿ ਤੁਸੀਂ ਸਾਰਾ ਜਿਹੜਾ ਪ੍ਰੋਗਰਾਮ ਕਰਨਾ ਤੁਸੀਂ ਆਪ ਕਰਨਾ ਹੈ। ਹਿਮਾਚਲ, ਹਰਿਆਣਾ ਸਭ ਨੂੰ ਖੁੱਲ੍ਹਾ ਸੱਦਾ। ਦੂਜੀ ਗੱਲ ਇਹ ਹੈ ਵੀ ਜਿਹੜੇ ਲੀਡਰ ਹੈ ਲੋਕਲ, ਬਹੁਤੇ ਚੰਡੀਗੜ੍ਹ ਹੀ ਰਹਿੰਦੇ ਆ, ਇੱਕ ਇੱਕ ਰੁੱਕਾ ਬਣਵਾ ਕੇ ਘਰ ਘਰ ਦੇ ਆਉਣੇ, ਕੱਲ੍ਹ ਨੂੰ ਕੋਈ ਇਹ ਨਾ ਕਹੇ ਮੈਨੂੰ ਪਤਾ ਨਹੀਂ ਲੱਗਾ, ਠੀਕ ਨਾ।
ਆ ਵੀਸੀ ਕਹੇਗੀ ਸੀ, ਮੈਨੂੰ ਪਤਾ ਹੀ ਨਹੀਂ 6 ਦਿਨ ਦਾ ਮੁੰਡਾ ਆਏ ਤੇ ਮਰਨ ਵਰਤੇ ਬੈਠਾ।
ਔਰ ਜਿਹੜੇ ਕਈ ਨੇਤਾ ਵੱਲ ਨਿੱਗਰ ਸਰੀਰ ਦੇ, ਉਹਨਾਂ ਨੂੰ ਕੁਰਸੀਆਂ ਵੀ ਦੇ ਦਾਂਗੇ ਬੈਠਣ ਨੂੰ, ਤੁਸੀਂ ਆਓ। ਕਈ ਵਾਰੀ ਬੰਦੇ ਨੂੰ ਪੈਰਾਂ ਭਾਰ ਬੈਠਣਾ ਔਖਾ ਹੋ ਜਾਂਦਾ ਧਰਨੇ 'ਚ, ਉਹ ਇਸ ਕਰਕੇ ਕੋਈ ਨਹੀਂ। ਔਰ ਦੂਜੀ ਗੱਲ ਇਹ ਇੱਕ ਦਿਮਾਗ 'ਚ ਰੱਖਿਓ ਕਿ ਸੰਘਰਸ਼ ਜੇ ਆਪਾਂ ਪ੍ਰੋਟੈਸਟ ਦਾ ਰਾਹ ਫੜਿਆ ਨਾ, ਇਹ ਸ਼ਾਂਤਮਈ ਰੱਖਿਓ। ਉਹ ਪੂਰੀ ਕੋਸ਼ਿਸ਼ ਹੁੰਦੀ ਆ ਵਿਗਾੜਨ ਦੀ, ਉੱਥੇ ਹੀ ਖਲਾਰਾ ਪੈਂਦਾ।
ਮਾਨ ਸਾਹਿਬ, ਵੈਸੇ ਗੱਲ ਇਹ ਵੇ।
ਬਸ ਇਹ ਜਿੰਨਾ ਚਿਰ ਐ ਰੱਖਾਂਗੇ ਪੰਜਾ, ਕੰਮ ਸਿਰੇ ਲੱਗ ਜਾਊਗਾ। ਥੋੜੀ ਜਿਹੀ ਕਈ ਵਾਰੀ ਵਿੱਚ ਬੰਦੇ ਅਗਰੈਸਿਵ ਬਣ ਜਾਂਦੇ, ਕਈ ਵਾਰੀ ਤੈਸ਼ ਵੀ ਆ ਜਾਂਦੀ ਹੈ।
ਪਰ ਜਿਹੜੀ ਵਾਈਜ਼ ਲਾਈਨ ਹੈ ਤੁਹਾਡੀ ਸਟੂਡੈਂਟਸ ਦੀ, ਉਹ ਫਰੰਟ ਲਾਈਨ ਤੇ ਰਹੇ, ਜਿਹੜੇ ਸਬਰ ਤੇ ਜ਼ਾਬਤੇ ਨਾਲ ਕੰਮ ਲੈਣ, ਜਿਨ੍ਹਾਂ ਕੋਲ ਦਲੀਲ ਵੱਡੀ ਹੋਵੇ, ਇਹੀ ਸਭ ਤੋਂ ਜ਼ਰੂਰੀ।
ਵੈਸੇ ਨਾ ਇੱਕ ਕੰਮ ਹੋ ਗਿਆ ਬੱਬੂ ਤੇਰੇ ਆਉਣ ਨਾਲ,
10 ਤਰੀਕ ਦੀ ਕਾਲ।
ਹਾਂਜੀ,
ਇੱਕ ਕੰਮ ਹੋ ਗਿਆ ਸਾਡਾ। ਹੁਣ ਬੱਬੂ ਆ ਗਿਆ ਨਾ, ਹੁਣ ਕੱਲ ਤੋਂ ਆਰਟਿਸਟ ਵੇਖੋ ਜੇ ਆਉਂਦੇ ਪਿੱਛੇ ਪਿੱਛੇ।
10 ਤਰੀਕ ਬਾਰੇ ਬੋਲ ਦਿਓ ਜੀ।
ਯਾਰ ਆ
ਬਾਈ, 10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਵਿੱਚ ਇਕੱਠ ਆ।
10 ਤਰੀਕ ਬਾਰੇ।
ਬਾਈ ਬਾਈ ਤੁਹਾਡੀ ਵੀਡੀਓ ਪਾਉਣੀ।
10 ਤਰੀਕ ਨੂੰ ਨਹੀਂ, ਇਹ ਚਾਚੇ ਦਾ ਫੋਨ ਲੜਦਾ, ਇਹ ਤਾਂ ਇਹ ਦੂਰ ਤੱਕ ਜਾਣਾ, ਇਹ ਸਾਰਾ ਲਾਈਵ।
ਹਾਂ ਹਾਂ, ਇਹੀ ਆ, ਇਹੀ ਆ, ਹਾਂ ਇਹੀ ਆ।
ਨਹੀਂ, ਇਹਦੇ ਵਾਲੇ ਤਾਂ ਇਹਦਾ ਉਹ ਜਿਹੜਾ ਆਪਣਾ ਇਹਦੀ ਜਿਹੜੀ ਉਹ ਕਈ ਸੌ ਮਿਲੀਅਨ ਗਈ ਆ ਉਹ ਬਈ ਉੱਚੀ ਨਹੀਂ ਉੱਚੀ ਨਹੀਂ ਜੇ ਬੋਲਣਾ ਕਿਸੇ ਨੇ ਉਹ ਨਹੀਂ ਵੱਜ ਜਾਣੀ ਹੈ।
ਉਹ ਵੀ ਐਂ ਹੀ ਕਰਨਾ ਆਪਾਂ, ਐਂ ਹੀ ਕਰਨਾ, ਜੇ ਪਾਣੀ ਵਾਂਗੂ ਇਹ ਵੀ ਬਚਾਉਣਾ।
ਕੀ ਹੁੰਦਾ ਨਾ, ਸੰਘਰਸ਼ ਨੂੰ ਸ਼ੁਰੂ ਕਰਨਾ ਔਖਾ ਹੁੰਦਾ, ਹੌਲੀ ਹੌਲੀ ਕਾਫਲਾ ਜੁੜਦਾ ਹੁੰਦਾ।
10 ਤਰੀਕ ਵਾਲਾ ਬੋਲ।
ਬੜੇ ਹਾਲੇ ਝੋਲੇ ਆਉਣਗੇ ਤੁਹਾਨੂੰ, ਬਹੁਤ ਲੋਕ ਪਹਿਲਾਂ ਭੱਜਣਗੇ ਨਾਲ, ਫਿਰ ਪਿੱਛੇ ਨੂੰ ਵੀ ਭੱਜਣਗੇ, ਪਰ ਫਿਰ ਅਖੀਰ 'ਚ ਸਬਰ ਵਾਲੇ ਰਹਿ ਜਾਂਦੇ ਹੁੰਦੇ। ਜਾਬਤਾ ਨਾ ਛੱਡਿਓ ਬਸ, ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੂੰਗਾ, ਇਹੀ ਜਿੱਤ ਹੈ। ਔਰ 10 ਤਰੀਕ ਨੂੰ ਜਿੰਨੇ ਵੀ ਸੱਜਣ ਆ ਸਕਦੇ ਆ, ਦੂਰ ਦਰਾਡਿਓਂ ਨੇੜਿਓਂ।